ਸਤਿ ਸ਼੍ਰੀ ਅਕਾਲ ਜੀ। ਇਸ ਮੌਕੇ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਹਸਪਤਾਲ ਦੇ ਬਾਹਰ ਖੜ੍ਹੇ ਹਾਂ, ਜਿੱਥੇ ਕਿ ਕੱਲ੍ਹ ਦੇ ਰਾਜਵੀਰ ਜਵੰਦਾ ਦਾਖਲ ਨੇ, ਜਿਨ੍ਹਾਂ ਦੀ ਕਿ ਹਾਲਤ ਹਾਲੇ ਵੀ ਗੰਭੀਰ ਬਣੀ ਹੋਈ ਹੈ। punjabi ਮਿਊਜ਼ਿਕ ਅਤੇ ਫਿਲਮ ਇੰਡਸਟਰੀ ਦੇ ਵੱਡੇ ਚਿਹਰੇ ਲਗਾਤਾਰ ਉਹਨਾਂ ਦੀ ਹਾਲ ਚਾਲ ਪੁੱਛਣ ਦੇ ਲਈ ਆ ਰਹੇ ਨੇ ਤੇ ਉੱਥੇ ਹੀ ਹੁਣ ਖਬਰ ਪਹੁੰਚੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਥੋੜ੍ਹੀ ਦੇਰ ਦੇ ਵਿੱਚ ਇੱਥੇ ਪਹੁੰਚਣ ਵਾਲੇ ਨੇ ਤੇ ਰਾਜਵੀਰ ਜਵੰਦਾ ਦੀ ਸਿਹਤਯਾਬੀ ਦੇ ਲਈ, ਉਹਨਾਂ ਦੀ ਤੰਦਰੁਸਤੀ ਦੇ ਲਈ ਪੂਰੇ punjab ਦੇ ਵਿੱਚ ਤੇ ਪੂਰੀ ਦੁਨੀਆ ਦੇ ਵਿੱਚ ਵਸਦੇ ਹੋਏ ਪੰਜਾਬੀਆਂ ਦੇ ਵੱਲੋਂ, punjabi ਮਿਊਜ਼ਿਕ ਨੂੰ ਪਿਆਰ ਕਰਨ ਵਾਲਿਆਂ ਵੱਲੋਂ ਲਗਾਤਾਰ ਅਰਦਾਸਾਂ ਹੋ ਰਹੀਆਂ ਨੇ ਕਿ ਰਾਜਵੀਰ ਜਵੰਦਾ ਜਲਦ ਤੋਂ ਜਲਦ ਠੀਕ ਹੋ ਕੇ, ਤੰਦਰੁਸਤ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਜਾਣ। ਉੱਥੇ ਹੀ ਉਹਨਾਂ ਦੇ ਧਰਮ ਪਤਨੀ ਤੇ ਉਹਨਾਂ ਦੇ ਮਾਤਾ ਜੀ ਕੱਲ੍ਹ ਹੰਸਾਲੀ ਵਿਖੇ ਪਹੁੰਚੇ ਸਨ ਅਰਦਾਸ ਕਰਨ ਦੇ ਲਈ। ਸੋਹਾਣਾ ਵਿਖੇ ਵੀ, ਸ਼ਹੀਦਾਂ ਸਾਹਿਬ ਵਿਖੇ ਵੀ ਅਰਦਾਸਾਂ ਹੋ ਰਹੀਆਂ ਨੇ। ਹੋਰ ਵੀ ਉਹਨਾਂ ਦੇ ਪਿੰਡ ਵਿਖੇ ਵੀ ਲਗਾਤਾਰ ਅਰਦਾਸ ਬੇਨਤੀਆਂ ਹੋ ਰਹੀਆਂ ਨੇ ਰਾਜਵੀਰ ਜਵੰਦਾ ਦੀ ਸਿਹਤਯਾਬੀ ਦੇ ਲਈ। ਦੱਸ ਦਈਏ ਕਿ ਬੱਦੀ ਦੇ ਵਿੱਚ ਉਹਨਾਂ ਜਦੋਂ ਬਾਈਕ 'ਤੇ ਜਾ ਰਹੇ ਸਨ, ਉਹ ਬੱਦੀ ਨਾਲਾਗੜ੍ਹ ਰੋਡ 'ਤੇ ਦੋ ਸਾਨ੍ਹਾਂ ਦੇ, ਦੋ ਗਊਆਂ ਦੀ ਆਪਸੀ ਲੜਾਈ ਦੇ ਵਿੱਚ ਹਾਦਸੇ ਦਾ ਸ਼ਿਕਾਰ ਬਣੇ ਰਾਜਵੀਰ ਜਵੰਦਾ, ਜਿੱਥੇ ਕਿ ਕਾਫੀ ਜ਼ਿਆਦਾ ਗੰਭੀਰ ਐਕਸੀਡੈਂਟ ਹੋਇਆ ਅਤੇ ਉਹਨਾਂ ਗਊਆਂ ਨੂੰ ਬਚਾਉਂਦੇ ਹੋਏ ਇੱਕ ਕਾਰ ਦੇ ਨਾਲ ਵੀ ਟਕਰਾ ਗਏ, ਜਿੱਥੇ ਕਿ ਉਹ ਉਹਨਾਂ ਨੂੰ ਪਹਿਲਾਂ ਪੰਚਕੂਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਲੈ ਕੇ ਗਏ, ਜਿੱਥੋਂ ਬਾਅਦ ਪੰਚਕੂਲਾ ਦੇ ਹੀ ਪਾਰਸ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਅਤੇ ਜਿਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ, ਜਿੱਥੇ ਕਿ ਲਗਾਤਾਰ ਉਹਨਾਂ ਦਾ ਇਲਾਜ ਜਾਰੀ ਹੈ। ਹੁਣ ਵੀ ਪੂਰਾ ਮੀਡੀਆ ਵੀ ਅਤੇ ਲਗਾਤਾਰ punjab ਦੇ ਕੋਨੇ-ਕੋਨੇ ਤੋਂ ਲੋਕ ਆ ਰਹੇ ਨੇ ਰਾਜਵੀਰ ਜਵੰਦਾ ਦਾ ਹਾਲ ਚਾਲ ਪੁੱਛਣ ਦੇ ਲਈ ਅਤੇ ਨਾਲ ਨਾਲ ਅਰਦਾਸਾਂ ਵੀ ਹੋ ਰਹੀਆਂ ਨੇ। ਉੱਥੇ ਹੀ ਪਰਿਵਾਰ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਵੱਲੋਂ ਰਾਜਵੀਰ ਜਵੰਦਾ ਨੂੰ ਜੇਕਰ ਜ਼ਰੂਰਤ ਪੈਂਦੀ ਹੈ ਏਅਰਲਿਫਟ ਕਰਕੇ ਲਿਜਾਣ ਦੀ, ਉਹਦੇ ਲਈ ਹੈਲੀਕਾਪਟਰ ਦਾ ਇੰਤਜ਼ਾਮ ਵੀ ਕੀਤਾ ਗਿਆ। ਜੇਕਰ ਉਹਨਾਂ ਨੂੰ ਦਿੱਲੀ ਜਾਂ ਚੇਨਈ ਕਿਸੇ ਹੋਰ ਸਹਾਇਤਾ ਲਈ, ਡਾਕਟਰੀ ਸਹਾਇਤਾ ਦੇ ਲਈ ਲਿਜਾਣ ਦੀ ਲੋੜ ਪੈਂਦੀ ਹੈ, ਸਾਰੇ ਇੰਤਜ਼ਾਮ ਕਰਕੇ ਰੱਖੇ ਗਏ ਨੇ। ਸੋ ਦੇਖ ਸਕਦੇ ਹੋ, ਲਗਾਤਾਰ ਗੱਡੀਆਂ ਦਾ ਕਾਫਲਾ ਆ ਰਿਹਾ ਹੈ ਰਾਜਵੀਰ ਜਵੰਦਾ ਦੇ ਪਤੇ ਦੇ ਲਈ। ਵੀ ਲੋਕ ਅਤੇ punjabi ਮਿਊਜ਼ਿਕ ਅਤੇ ਫਿਲਮ ਇੰਡਸਟਰੀ ਦੇ ਲੋਕ ਰਾਜਵੀਰ ਜਵੰਦਾ ਦਾ ਹਾਲ ਚਾਲ ਪੁੱਛਣ ਦੇ ਲਈ ਪਹੁੰਚ ਰਹੇ ਨੇ ਫੋਰਟਿਸ ਹਸਪਤਾਲ ਦੇ ਵਿੱਚ। ਹਸਪਤਾਲ ਦੇ ਵਿੱਚ ਇਸ ਸਮੇਂ ਵੱਡਾ ਇਕੱਠ ਹੈ।
ਸੋ ਹੁਣੇ punjabi ਗਾਇਕ ਨਿਰਵੈਰ ਪੰਨੂ ਪਹੁੰਚੇ ਨੇ ਰਾਜਵੀਰ ਜਵੰਦਾ ਦਾ ਪਤਾ ਲੈਣ ਦੇ ਲਈ ਫੋਰਟਿਸ ਹਸਪਤਾਲ ਮੋਹਾਲੀ ਵਿਖੇ। punjabi ਗਾਇਕ ਨਿਰਵੈਰ ਪੰਨੂ ਪਹੁੰਚ ਰਹੇ ਨੇ ਰਾਜਵੀਰ ਜਵੰਦੇ ਦੇ ਪਤਾ ਲੈਣ ਦੇ ਲਈ।
ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ, ਜੋ ਖਬਰ ਮਿਲੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਕੁਝ ਹੀ ਸਮੇਂ ਦੇ ਵਿੱਚ ਇੱਥੇ ਪਹੁੰਚ ਰਹੇ ਨੇ ਔਰ ਰਾਜਵੀਰ ਦੀ ਜਾਵੇ ਤਾਂ ਇਹ ਗੱਲ ਆਖੀ ਜਾ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਰਾਜਵੀਰ ਜਵੰਦਾ ਨਜ਼ਰ ਆ ਰਿਹਾ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਕਾਫਲਾ ਜਿਹੜਾ ਹੈਗਾ ਉਹ ਇੱਥੇ ਪਹੁੰਚ ਗਿਆ ਹੋਇਆ ਔਰ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਸਿੱਧਾ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਫੋਰਟਿਸ ਹਸਪੀਟਲ ਦੇ ਅੰਦਰ ਜਾ ਰਹੇ ਨੇ ਔਰ ਰਾਜਵੀਰ ਜਵੰਦਾ ਜੋ ਕਿ ਇਸ ਵਕਤ ਫੋਰਟਿਸ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ, ਉਸ ਦਾ ਪਤਾ ਲੈਣ ਲਈ ਜਿਹੜਾ ਇਸ ਵਕਤ ਮੁੱਖ ਮੰਤਰੀ ਭਗਵੰਤ ਮਾਨ ਮੋਹਾਲੀ ਫੋਰਟਿਸ ਹਸਪਤਾਲ ਦੇ ਵਿੱਚ ਪਹੁੰਚ ਚੁੱਕੇ ਹੋਏ ਨੇ ਔਰ ਸਿੱਧੀਆਂ ਤਸਵੀਰਾਂ ਤੁਹਾਨੂੰ ਇਸ ਵਕਤ ਅਸੀਂ ਦਿਖਾ ਰਹੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਗੱਡੀ 'ਚੋਂ ਇਸ ਵਕਤ ਉਤਰ ਕੇ ਉਹ ਆਈਪੀਡੀ ਵਾਲੇ ਜਿਹੜਾ ਕਿ ਇੰਡੋਰ ਪੇਸ਼ੈਂਟ ਡਿਪਾਰਟਮੈਂਟ ਹੈਗਾ ਉਸ ਦੇ ਵਿੱਚ ਅੰਦਰ ਜਾ ਰਹੇ ਨੇ ਔਰ ਪਰਿਵਾਰਕ ਮੈਂਬਰਾਂ ਦੇ ਨਾਲ ਜਿਹੜੀ ਹੈ ਮੁਲਾਕਾਤ ਉਹ ਕੀਤੀ ਜਾਏਗੀ। ਮੋਹਾਲੀ ਦੇ ਵਿਧਾਇਕ ਜਿਹੜਾ ਕੁਲਵੰਤ ਸਿੰਘ ਵੀ ਤੁਸੀਂ ਦੇਖ ਸਕਦੇ ਹੋ ਇੱਥੇ ਪਹੁੰਚ ਚੁੱਕੇ ਹੋਏ ਨੇ ਔਰ ਸਿੱਧੇ ਤੌਰ ਤੇ ਗੱਲ ਕਰੀਏ ਤਾਂ ਇਸ ਵਕਤ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਪਤਾ ਲੈਣ ਪਹੁੰਚੇ ਨੇ ਕਿ ਕੀ ਹਾਲ ਹੈ ਇਸ ਵਕਤ ਰਾਜਵੀਰ ਜਵੰਦਾ ਦਾ ਔਰ ਹੋ ਸਕਦਾ ਕਿ ਡਾਕਟਰਾਂ ਜਿਹੜੀ ਹੈ ਮੁੱਖ ਮੰਤਰੀ ਭਗਵੰਤ ਮਾਨ ਕਰਨਗੇ। ਵੱਡੀ ਗੱਲ ਦੇਖਣ ਵਾਲੀ ਇਹ ਹੈ ਕਿ ਇਸ ਦੇ ਵਿੱਚ
ਸੋ ਹੁਣੇ ਹੁਣੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਾਫਲਾ ਫੋਰਟਿਸ ਹਸਪਤਾਲ ਦੇ ਵਿੱਚ ਪਹੁੰਚਿਆ, ਜਿੱਥੇ ਕਿ ਮੁੱਖ ਮੰਤਰੀ ਭਗਵੰਤ ਮਾਨ ਰਾਜਵੀਰ ਜਵੰਦਾ ਦਾ ਪਤਾ ਲੈਣ ਦੇ ਲਈ, ਉਹਨਾਂ ਦੇ ਕਰੀਬੀਆਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਹੌਸਲਾ ਦੇਣ ਦੇ ਲਈ, ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਪਹੁੰਚੇ ਨੇ। ਤੇ ਦੱਸ ਦਈਏ ਕਿ ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਾਫਲਾ ਪਹੁੰਚ ਚੁੱਕਿਆ ਹੈ, ਜਿੱਥੇ ਕਿ ਦੂਜੇ ਗੇਟ ਦੇ ਰਾਹੀਂ ਉਹਨਾਂ ਨੂੰ ਰਾਜਵੀਰ ਜਵੰਦਾ ਜਿਸ ਵਾਰਡ ਦੇ ਵਿੱਚ ਦਾਖਲ ਨੇ, ਐਮਰਜੈਂਸੀ ਵਾਰਡ ਦੇ ਵਿੱਚ ਦਾਖਲ ਨੇ, ਉਹ ਉਸ ਜਗ੍ਹਾ 'ਤੇ ਲਿਜਾਇਆ ਜਾਵੇਗਾ। ਅਤੇ ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਹਨਾਂ ਦਾ ਕਾਫਲਾ ਫੋਰਟਿਸ ਹਸਪਤਾਲ ਦੇ ਵਿੱਚ ਹਾਜ਼ਰ ਹੈ, ਜਿੱਥੇ ਕਿ ਰਾਜਵੀਰ ਜਵੰਦਾ ਦੇ ਸਿਹਤਯਾਬੀ ਦੇ ਲਈ ਜਿੱਥੇ ਅਰਦਾਸਾਂ ਹੋ ਰਹੀਆਂ ਨੇ, ਉੱਥੇ ਲਗਾਤਾਰ ਰਾਜਨੀਤਿਕ ਅਤੇ ਮਿਊਜ਼ਿਕ ਫਿਲਮ ਖੇਤਰ ਤੋਂ ਲੋਕ ਪਹੁੰਚ ਰਹੇ ਨੇ ਰਾਜਵੀਰ ਜਵੰਦਾ ਦਾ ਪਤਾ ਲੈਣ ਦੇ ਲਈ। ਦੱਸ ਦਈਏ ਕਿ ਉੱਥੇ ਇੱਕ ਚੰਗੀ ਖਬਰ ਜੋ ਆਈ ਹੈ ਉਹ ਇਹ ਹੈ ਕਿ ਰਾਜਵੀਰ ਜਵੰਦਾ ਦੀ ਹਾਲਤ ਦੇ ਵਿੱਚ ਕੁਝ ਰਿਕਵਰ ਹੋਇਆ, ਇਹ ਦੱਸਿਆ ਜਾ ਰਿਹਾ ਹੈ ਡਾਕਟਰਾਂ ਦੇ ਦੁਆਰਾ, ਜੋ ਕਿ ਹੁਣੇ-ਹੁਣੇ ਖਬਰ ਨਿਕਲ ਕੇ ਬਾਹਰ ਆਈ ਹੈ ਕਿ ਪਹਿਲਾਂ ਨਾਲੋਂ ਕੁਝ ਰਿਕਵਰ ਹੋਇਆ।
ਸਾਹਮਣੇ ਆਏਗਾ, ਉਸ ਨਾਲ ਵੀ ਕਿਤੇ ਨਾ ਕਿਤੇ
ਸੋ ਇਸ ਸਮੇਂ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਫੋਰਟਿਸ ਹਸਪਤਾਲ ਮੋਹਾਲੀ ਤੋਂ, ਜਿੱਥੇ ਕਿ ਰਾਜਵੀਰ ਜਵੰਦਾ ਕੱਲ੍ਹ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਡੀ ਖੜ੍ਹੀ ਹੈ, ਉਹਨਾਂ ਦੇ ਕਾਫਲੇ ਦੀ ਗੱਡੀ ਖੜ੍ਹੀ ਹੈ, ਜਿੱਥੋਂ ਕਿ ਹੁਣੇ ਮੁੱਖ ਮੰਤਰੀ ਭਗਵੰਤ ਮਾਨ ਅੰਦਰ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ। ਰਾਜਵੀਰ ਜਵੰਦਾ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਨਗੇ, ਡਾਕਟਰਾਂ ਦੇ ਨਾਲ ਵੀ ਗੱਲਬਾਤ ਕਰਨਗੇ। ਰਾਜਵੀਰ ਜਵੰਦਾ ਦੀ ਹਾਲਤ ਦੇ ਬਾਰੇ, ਉਹਨਾਂ ਦੇ ਕਿ ਕਿਸ ਤਰ੍ਹਾਂ ਦੀ ਹੁਣ ਕੰਡੀਸ਼ਨ ਹੈ ਉਹਦੇ ਬਾਰੇ ਪਤਾ ਲਿਆ ਜਾਵੇਗਾ। ਅਤੇ ਇਹ ਵੀ ਕਿਆਸਰਾਈ ਲਗਾਈ ਜਾ ਰਹੀ ਹੈ ਕਿ punjab ਸਰਕਾਰ ਵੱਲੋਂ ਰਾਜਵੀਰ ਜਵੰਦਾ ਦੇ ਹੋਰ ਬਿਹਤਰ ਇਲਾਜ ਦੇ ਲਈ ਵੀ ਆਫਰ ਕੀਤਾ ਜਾਵੇਗਾ, ਡਾਕਟਰਾਂ ਨੂੰ ਪੁੱਛਿਆ ਜਾਵੇਗਾ, ਸਲਾਹ ਲਈ ਜਾਵੇਗੀ ਕਿ ਜੇਕਰ ਹੋਰ ਅੱਗੇ ਦੇ ਇਲਾਜ ਦੇ ਲਈ ਕਿਤੇ ਲਿਜਾਣ ਦੀ ਜ਼ਰੂਰਤ ਹੈ ਤਾਂ punjab ਸਰਕਾਰ ਵੱਲੋਂ ਵੀ ਪੂਰੀ ਮਦਦ ਕੀਤੀ ਜਾ ਰਹੀ ਹੈ। ਕਿਉਂਕਿ ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਆਪ ਪਹੁੰਚੇ ਨੇ ਫੋਰਟਿਸ ਹਸਪਤਾਲ ਵਿਖੇ ਰਾਜਵੀਰ ਜਵੰਦਾ ਦਾ ਪਤਾ ਲੈਣ ਦੇ ਲਈ। ਅਤੇ ਇਸ ਮੌਕੇ ਵੱਡਾ ਇਕੱਠ ਹੈ, ਜਿੱਥੇ ਕਿ punjabi ਮਿਊਜ਼ਿਕ ਅਤੇ ਫਿਲਮ ਇੰਡਸਟਰੀ ਦੇ ਵੱਡੇ ਚਿਹਰੇ ਵੀ ਆ ਰਹੇ ਨੇ। ਥੋੜ੍ਹੀ ਦੇਰ ਪਹਿਲਾਂ ਹੀ ਗਿੱਪੀ ਗਰੇਵਾਲ ਵੀ ਇੱਥੋਂ ਗਏ ਨੇ ਅਤੇ ਇਸ ਤੋਂ ਇਲਾਵਾ ਹੋਰ ਵੀ ਕਾਫੀ ਵੱਡੇ ਚਿਹਰੇ ਲਗਾਤਾਰ ਰਾਜਵੀਰ ਜਵੰਦਾ ਦਾ ਪਤਾ ਲੈਣ ਦੇ ਲਈ ਹਸਪਤਾਲ ਦੇ ਵਿੱਚ ਪਹੁੰਚ ਰਹੇ ਨੇ। ਪਰ ਉੱਥੇ ਹੀ ਚੰਗੀ ਖਬਰ ਜੋ ਇਹ ਹੈ ਕਿ ਹਾਲਤ ਦੇ ਵਿੱਚ ਕੁਝ ਸੁਧਾਰ ਹੋਇਆ, ਇਹ ਦੱਸਿਆ ਗਿਆ ਡਾਕਟਰਾਂ ਦੁਆਰਾ, ਕਿਉਂਕਿ ਕੱਲ੍ਹ ਜਦੋਂ ਡਾਕਟਰਾਂ ਦੁਆਰਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਸੀ ਤਾਂ ਉਸ ਤੋਂ ਬਾਅਦ ਡਾਕਟਰਾਂ ਦਾ ਕਹਿਣਾ ਸੀ ਕਿ ਅਰਦਾਸ ਹੀ ਸਭ ਤੋਂ ਵੱਡੀ ਇਸ ਸਮੇਂ ਇਲਾਜ ਹੈ ਰਾਜਵੀਰ ਜਵੰਦਾ ਦਾ। ਅਤੇ ਲਗਾਤਾਰ ਰਾਜਵੀਰ ਜਵੰਦਾ ਦੀ ਤੰਦਰੁਸਤੀ ਦੇ ਲਈ ਪੂਰੇ punjab ਦੇ ਵਿੱਚੋਂ ਅਰਦਾਸਾਂ ਹੋ ਰਹੀਆਂ ਨੇ ਅਤੇ ਇਸ ਸਮੇਂ ਰਾਜਵੀਰ ਜਵੰਦਾ ਦੀ ਹਾਲਤ ਦੇ ਵਿੱਚ ਸੁਧਾਰ ਹੋਇਆ, ਇਸ ਵੇਲੇ ਦੀ ਵੱਡੀ ਖਬਰ ਹੈ। ਸੋ ਹੋਰ ਪਲ ਪਲ ਦੀ ਖਬਰ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ, ਬਣੇ ਰਹਿਣਾ unlimited Gyan ਦੇ ਨਾਲ। ਸੋ ਹੁਣੇ ਹੁਣੇ ਰਾਜਵੀਰ ਜਵੰਦਾ ਦਾ ਪਤਾ ਲੈ ਕੇ ਆਏ ਉਹਨਾਂ ਦੇ ਇੱਕ ਕਰੀਬੀ ਨੇ ਦੱਸਿਆ ਕਿ ਡਾਕਟਰਾਂ ਦੇ ਅਨੁਸਾਰ ਹੁਣ ਰਾਜਵੀਰ ਜਵੰਦਾ ਦੀ ਹਾਲਤ ਦੇ ਵਿੱਚ ਕੁਝ ਸੁਧਾਰ ਹੋਇਆ, ਕੁਝ ਰਿਕਵਰ ਉਹਨਾਂ ਦੀ ਹਾਲਤ ਹੋਈ ਹੈ ਪਹਿਲਾਂ ਨਾਲੋਂ। ਅਤੇ ਉੱਥੇ ਹੀ ਹੁਣ punjabi ਮਿਊਜ਼ਿਕ ਅਤੇ ਫਿਲਮ ਇੰਡਸਟਰੀ ਦੇ ਲਗਾਤਾਰ ਕਲਾਕਾਰ ਵੀ ਪਤਾ ਲੈਣ ਦੇ ਲਈ ਪਹੁੰਚ ਰਹੇ ਨੇ। ਪਰ ਚੰਗੀ ਖਬਰ ਇਸ ਵੇਲੇ ਦੀ ਇਹੀ ਹੈ ਕਿ ਪਹਿਲਾਂ ਨਾਲੋਂ ਸੁਧਾਰ ਹੋਇਆ ਰਾਜਵੀਰ ਜਵੰਦਾ ਦੀ ਹਾਲਤ ਦੇ ਵਿੱਚ, ਜੋ ਕਿ ਬਹੁਤ ਵੱਡੀ ਖਬਰ ਵੀ ਹੈ, ਕਿਉਂਕਿ ਲਗਾਤਾਰ ਅਰਦਾਸਾਂ ਬੇਨਤੀਆਂ ਹੋ ਰਹੀਆਂ ਨੇ ਰਾਜਵੀਰ ਜਵੰਦਾ ਦੀ ਸਿਹਤਯਾਬੀ ਦੇ ਲਈ, ਉਹਨਾਂ ਦੀ ਤੰਦਰੁਸਤੀ ਦੇ ਲਈ। ਅਤੇ ਅਜਿਹੇ ਦੇ ਵਿੱਚ ਇਸ ਖਬਰ ਦਾ ਬਾਹਰ ਆਉਣਾ ਕਿ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਕੁਝ ਰਿਕਵਰੀ ਹੋਈ ਹੈ, ਇੱਕ ਬਹੁਤ ਹੀ ਵਧੀਆ ਸੰਕੇਤ ਮੰਨਿਆ ਜਾ ਰਿਹਾ ਹੈ। ਸੋ ਥੋੜ੍ਹੀ ਦੇਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੀ ਪਹੁੰਚ ਰਹੇ ਨੇ ਰਾਜਵੀਰ ਜਵੰਦਾ ਦਾ ਪਤਾ ਲੈਣ ਦੇ ਲਈ, ਅਤੇ ਲਗਾਤਾਰ punjabi ਮਿਊਜ਼ਿਕ ਅਤੇ ਫਿਲਮ ਇੰਡਸਟਰੀ ਦੇ ਕਲਾਕਾਰ ਅਤੇ ਹੋਰ ਲੋਕ ਤਾਂ ਪਹੁੰਚ ਹੀ ਰਹੇ ਨੇ। ਸੋ ਰਣਜੀਤ ਬਾਵਾ ਫਿਰ ਤੋਂ ਪਹੁੰਚੇ ਨੇ ਹਸਪੀਟਲ ਦੇ ਵਿੱਚ।
ਰਣਜੀਤ ਬਾਵਾ ਦਾ ਕਾਫਲਾ।
ਫਿਰ ਕੀ ਹੋਊਗਾ, ਕਿਆ ਦਿੱਕਤ ਹੈ? ਦੁਬਾਰਾ ਤੋਂ ਆਏ ਤਾਂ ਕਿਆ ਹੋ ਮਾੜਾ ਥੋੜੀ ਆ।
ਸੋ ਦੇਖ ਸਕਦੇ ਹੋ ਰਣਜੀਤ ਬਾਵਾ ਆ ਰਹੇ ਨੇ ਲਗਾਤਾਰ, ਕਿਉਂਕਿ ਰਾਜਵੀਰ ਜਵੰਦਾ ਤੇ ਰਣਜੀਤ ਬਾਵਾ ਕਾਫੀ ਕਰੀਬੀ ਨੇ, ਕਾਫੀ ਪਿਆਰ ਹੈ ਦੋਵਾਂ ਦੇ ਵਿੱਚ। ਅਤੇ ਰਾਤ ਤੋਂ ਵੀ ਰਣਜੀਤ ਬਾਵਾ ਇੱਥੇ ਹੀ ਉਹਨਾਂ ਦੇ ਕੋਲ ਸਨ, ਥੋੜ੍ਹੀ ਦੇਰ ਲਈ ਗਏ ਸੀ, ਇੱਕ ਵਾਰ ਫਿਰ ਤੋਂ ਆ ਗਏ ਨੇ। ਹੁਣੇ punjabi ਸਿੰਗਰ ਜੈਲੀ ਵੀ ਪਹੁੰਚੇ ਨੇ। ਸੋ ਹੁਣੇ ਹਰਪ ਚੀਮਾ ਤੇ ਨਿਸ਼ਵਾਨ ਭੁੱਲਰ ਪਹੁੰਚੇ ਨੇ ਹਸਪੀਟਲ ਪਤਾ ਲੈਣ ਦੇ ਲਈ।
ਹੁਣੇ punjabi ਸਿੰਗਰ ਗਿੱਪੀ ਗਰੇਵਾਲ ਦਾ ਕਾਫਲਾ ਫੋਰਟਿਸ ਹਸਪੀਟਲ ਚੋਂ ਬਾਹਰ ਗਿਆ ਹੈ। ਸੋ ਤੁਸੀਂ ਦੇਖ ਸਕਦੇ ਹੋ।